ਆਹ ਸੱਤਰ ਹਜ਼ਾਰ ਰੁਪਏ ਦੀ ਗਾਂ ਮਿਲੂ ਤੁਹਾਨੂੰ ਮਿੱਤਰੋ, ਤੇ ਚੈੱਕ ਕਰ ਲਓ ਲੇਵਾ ਲੂਵਾ ਬਹੁਤ। ਇਹਦਾ ਰੇਟ ਜਿਹੜਾ ਹੈਗਾ ਚਾਲੀ ਹਜ਼ਾਰ ਰੁਪਏ ਦੀ ਗਾਂ ਆਹ ਮਿਲੂਗੀ ਤੁਹਾਨੂੰ ਆਹ।
ਤੀਹ ਹਜ਼ਾਰ ਦੀ ਗਾਂ ਲੈਂਦਾ, ਪੰਜ ਹਜ਼ਾਰ ਬਿੱਲ ਰੱਖ ਲੈ ਵਿੱਚ।
ਅੱਛਾ,
ਪੈਂਤੀ ਹਜ਼ਾਰ ਦੇ ਦੇ, ਜਿੱਦੇ ਚਾਰ ਮਹੀਨੇ ਗੱਭਣ ਹੋ ਗਈ ਉਹਦੇ ਆਪਣੇ ਪੰਤਾਲੀ ਦੀ ਭਰ ਕੇ।
ਬਣਾ ਜੂ।
ਹੁਣ ਕਿਵੇਂ ਆਪਾਂ ਉਹਦੇ ਕਰਿਆ ਸੀ ਪੈਂਹਠ ਹਜ਼ਾਰ, ਬਾਅਦ ਚ ਆਪਾਂ ਪਝੱਤਰ ਮੰਗ ਲਿਆ, ਗਾਂ ਵਿਕਦੀ ਅੱਸੀ ਦੀ।
ਹਾਂ ਹਾਂ, ਚਿੱਟੇ ਮੂੰਹ ਵਾਲੀ ਗਾਂ ਤੁਹਾਨੂੰ ਬਹੱਤਰ ਹਜ਼ਾਰ ਦੀ ਮਿਲੂਗੀ, ਲੇਵਾ ਵੀ ਦਿਖਾ ਦਿੰਨੇ ਆ, ਤੇ ਘੱਟੋ ਤਰੇਹਠ ਹਜ਼ਾਰ ਰੁਪਏ ਦੀ ਮਿਲੂਗੀ। ਠੀਕ ਆ, ਤੀਹ ਹਜ਼ਾਰ ਰੁਪਏ ਦੀ ਮਿਲੂਗੀ।
ਬਾਖਰ ਨਹੀਂ ਹੁੰਦਾ ਜੀ, ਤੋਕੜ ਗਾਂ ਨਹੀਂ ਹੁੰਦਾ ਕੋਈ ਤੀਹ ਹਜ਼ਾਰ ਦੀ ਹੈ ਜੀ।
ਤੋਕੜ ਗਾਂ ਨਹੀਂ ਦਿੰਦਾ। ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ?
ਇਹਦਾ ਬਾਈ ਪੱਚੀ ਤੱਕ ਜੀ।
ਠੀਕ ਆ। ਲੋ ਵੀ ਮਿੱਤਰੋ ਨਾ ਅੱਜ ਆਪਾਂ ਬਾਈ ਕਾਲੇ ਕੋਲੇ ਪਹੁੰਚੇ ਹੋਏ ਆ ਪਿੰਡ ਦਲੇਲ ਵਾਲੇ ਦੇ ਵਿੱਚ। ਮਿੱਤਰੋ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਨੌ ਗਾਵਾਂ ਦਿਖਾਵਾਂਗੇ, ਤੇ ਇਧਰਲੇ ਪਾਸੇ ਗਾਵਾਂ ਤੁਸੀਂ ਚੈੱਕ ਕਰ ਲਓ, ਇਹਨਾਂ ਗਾਵਾਂ ਦੀ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ। ਆਜੋ ਆਪਾਂ ਬਾਈ ਬਾਈ ਕਾਲੇ ਨਾਲ ਕਰਵਾਈਏ ਗੱਲਬਾਤ ਤੇ ਕੱਲੀ ਕੱਲੀ ਗਾਂ ਦੀ ਆਪਾਂ ਡਿਟੇਲ ਸਾਂਝੀ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੀ।
ਨਾਮ ਮੇਰਾ ਕਾਲਾ ਜੀ, ਪਿੰਡ ਦਲੇਲ ਵਾਲਾ, ਝੁਨੀਰ ਦੇ ਕੋਲੇ, ਮਾਨਸਾ ਜ਼ਿਲ੍ਹਾ ਜੀ।
ਠੀਕ ਆ।
ਹਾਂਜੀ
ਕਾਲੇ, ਜਿਵੇਂ ਆਪਣੇ ਕੋਲ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ, ਦਸ ਬਾਰਾਂ ਗਾਈਆਂ ਆਉਂਦੀਆਂ ਜਾਂਦੀਆਂ ਨੇ।
ਠੀਕ ਆ। ਪਹਿਲੇ ਨੰਬਰ ਵਾਲੀ ਆਪਣੀ ਪਿੱਛੇ ਗਾਂ ਖੜੀ ਆ ਜਿਹੜੀ, ਇਹਦਾ ਸੂਆ ਦੂਜਾ ਸੂਆ ਖੋਲਾ, ਦੂਜਾ ਸੂਆ, ਦਿਨ ਕਿੰਨੇ ਬਾਕੀ ਪਏ ਇਹਦੇ?
ਹਾਂਜੀ ਹਾਂਜੀ, ਇਹਦਾ ਸੂਆ ਦੂਜਾ ਜੀ। ਹਾਂਜੀ, ਇਹਦੇ ਦਸ ਦਿਨ ਬਾਕੀ ਹੈ ਜੀ।
ਦਸ ਦਿਨ ਬਾਕੀ ਹੈ। ਤੇ ਕਿੰਨੇ ਕੁ ਦੁੱਧ ਬਾਦ ਵਾਲੀ ਰਹੂ ਵੀਰੇ?
ਇਹ ਦੁੱਧ ਪੱਚੀ ਕਿਲੋ ਜੀ।
ਪੱਚੀ ਕਿਲੋ, ਵੀਹ ਤੋਂ।
ਹਾਂਜੀ, ਵੀਹ ਤੋਂ ਪੱਚੀ।
ਅੱਛਾ, ਇਹ ਆ ਗਈ ਕ੍ਰਾਸ ਦੇ ਵਿੱਚ ਹਨਾ।
ਹਾਂਜੀ ਹਾਂ,
ਇਹ ਆ ਚੈੱਕ ਕਰ ਲਓ ਮਿੱਤਰੋ, ਬਹੁਤ ਸੋਹਣੇ ਮੂੰਹ ਵਾਲੀ ਆਪਾਂ ਗਾਂ ਦਿਖਾਉਣ ਲੱਗਿਆ ਤੁਹਾਨੂੰ। ਬਾਕੀ ਲੇਵਾ ਤੁਸੀਂ ਚੈੱਕ ਕਰ ਲਓ, ਝੋਲ ਝੋਲ ਹੈ।
ਜਾਸੀ ਚ ਆ ਗਈ ਮਿਕਸ, ਜਾਸੀ ਚ ਮਿਕਸ ਆ ਗਈ ਜੀ।
ਅੱਛਾ, ਇਹ ਆ ਦੇਖੋ ਚੈੱਕ ਕਰ ਲਓ।
ਥਾਲੇ ਬਾਬਾ
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਪਝੱਤਰ ਹਜ਼ਾਰ ਜੀ, ਬਹੱਤਰ ਹਜ਼ਾਰ।
ਟਾੜਾ ਵਾਟਾ ਜੰਮਾ ਫਿਕਸ ਬਹੱਤਰ ਹਜ਼ਾਰ।
ਹਾਂ, ਮੁੱਲ ਕਰਨ ਦਾ ਕੀ ਪਤਾ ਜੀ।
ਠੀਕ, ਲੈ ਵੀ ਆਹ ਦੇਖ ਲਓ ਮਿੱਤਰੋ, ਚਿੱਟੇ ਮੂੰਹ ਵਾਲੀ ਗਾਂ ਤੁਹਾਨੂੰ ਬਹੱਤਰ ਹਜ਼ਾਰ ਦੀ ਮਿਲੂਗੀ। ਲੇਵਾ ਵੀ ਦਿਖਾ ਦਿੰਨੇ ਆ, ਤੇ ਘੱਟੋ ਘੱਟ ਬਾਈ ਕਹਿੰਦਾ ਵੀਹ ਤੋਂ ਪੱਚੀ ਕਿਲੋ ਦੁੱਧ ਪਾਊਗੀ। ਆ ਜਾ ਕਰਾ ਦੂਜੇ ਨੰਬਰ ਵਾਲੀ ਤੇ ਚੱਲ। ਅੱਛਾ ਕਾਲੇ, ਜਿਹੜੀ ਤੇਰੀ ਕੋਲੇ ਆਹ ਗਾਂ ਆ ਗਈ ਦੂਜੇ ਨੰਬਰ ਵਾਲੀ, ਇਸ ਵਹਿੜ ਦਾ ਸੂਆ ਬਾਈ ਦੂਜਾ ਸੂਆ, ਕਿੰਨੇ ਕੁ ਦਿਨ ਬਾਕੀ ਸੂਣ ਦੇ?
ਹਾਂਜੀ ਹਾਂਜੀ, ਇਹਦਾ ਸੂਆ ਪਿਓ ਦੂਜਾ ਜੀ। ਹਾਂਜੀ, ਇਹਦੇ ਪੰਜ ਚਾਰ ਦਿਨ ਬਾਕੀ।
ਪੰਜ ਚਾਰ ਦਿਨ ਬਾਕੀ। ਕਿੰਨੇ ਕੁ ਦੁੱਧ ਬਾਦ ਵਾਲੀ ਹੈ?
ਇਹਦਾ ਬਾਈ ਤੇਈ ਕਿਲੋ ਬਣੂ ਜੀ।
ਅੱਛਾ, ਵੀਹ ਕਿਲੋ ਕਹਿ ਦਈਏ।
ਹਾਂ, ਵੀਹ ਕਿਲੋ, ਬਾਕੀ ਅੰਦਾਜ਼ ਲਾਊ ਬੰਦਾ ਆਪ ਜੀ।
ਲੈ ਵੀ
ਗਾਂ ਦੱਸਦੀਆਂ
ਲੈ ਵੀ ਆਹ ਦੇਖ ਲਓ, ਬਹੁਤ ਸੋਹਣੇ ਲੇਵੇ ਵਾਲੀ ਵੀਹ ਕਿਲੋ ਵਾਲੀ ਗਾਂ ਦੇਖ ਲਓ, ਲੇਵਾ ਫੁੱਲ ਤਿਆਰ ਕਰਦੀ ਤੁਰੀ ਹੁੰਦੀ ਹੈ। ਮੈਨੂੰ ਐਂ ਦੱਸ ਦੇ ਕੀ ਰੇਟ ਚ ਗਾਂ ਦੇਂਗਾ ਇਹ?
ਇਹਦਾ ਪਝੱਤਰ ਹਜ਼ਾਰ,
ਪਚੱਤਰ ਟਾੜਾ ਬੜਾ ਸੱਤਰ ਦੀ।
ਸੱਤਰ ਦੀ। ਹਾਂਜੀ,
ਲੈ ਜਾ ਕਰਾ ਆਹ ਲੈ ਇੱਕ ਵਾਰੀ, ਇਹ ਇਧਰੋਂ ਗੇੜਾ ਘਵਾ ਕੇ ਲਿਆਵੀਂ ਜੇ ਫੇਰ ਦੇਖੀ।
ਇਹਦੀ ਬਣਾਵਟ ਦੇਖੋ ਲੇਵੇ ਦੀ, ਹਰੇਕ ਦੇ ਨਹੀਂ ਲੱਗਦੀ ਜੀ।
ਹਾਂ, ਲੈ ਵੀ ਆਹ ਦੇਖ ਲਓ, ਬਾਈ ਕਹਿੰਦਾ ਤੇ ਆਹ ਸੱਤਰ ਹਜ਼ਾਰ ਰੁਪਏ ਦੀ ਗਾਂ ਮਿਲੂ ਤੁਹਾਨੂੰ ਮਿੱਤਰੋ, ਤੇ ਚੈੱਕ ਕਰ ਲਓ ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਹੈ, ਤੇ ਆਪ ਬਰੀਡ ਵਾਲੀ ਹੈ ਜਿਹੜੀ ਉਹ ਵੀ ਤੁਸੀਂ ਦੇਖ ਲਓ ਹਨਾ। ਮਿੱਤਰਾ ਮੈਨੂੰ ਐਂ ਦੱਸ ਦੇ, ਦੁੱਧ ਵੀਹ ਕਿਲੋ ਤਾਂ ਪਾਉਣਾ ਚਾਹੀਦਾ ਕਿ ਨਹੀਂ?
ਹਾਂ, ਵੱਧ ਹੀ ਪੱਚੀ ਕਿਲੋ। ਇਹ ਆਪਾਂ ਕਹਿੰਦੇ ਨੇ ਟਰੈਲੀ ਦਾ ਭੂੰਗ ਲੇਵਲ ਆਉਂਦੀ ਆ, ਐਂ ਲੇਵਲ ਆਊਗੀ ਜਿੱਦੇ ਤਿਆਰ ਹੋਊਗੀ।
ਅੱਛਾ ਹਾਂ ਠੀਕ ਆ ਹਜੇ।
ਕਿਵੇਂ ਆਪਾਂ ਕਹਿੰਦਾ ਭੂੰਗ ਭਰਿਆ, ਐਂ ਭਰਨਾ ਇਹਨੇ ਲੇਵਾ, ਦੇਖ ਪਿੱਛੋਂ ਬਣਾਵਟ ਇਹਦੀ।
ਹਾਂ, ਇਹ ਆਹ ਦੇਖੋ ਮਿੱਤਰੋ, ਜਿਵੇਂ ਬਾਈ ਕਹਿੰਦਾ ਨਾ ਟਰਾਲੀ ਹੁੰਦੀ ਹੈ ਭੂੰਗ ਵਾਲੀ, ਉਹ ਹਾਲ ਹੋਇਆ ਖੜਾ। ਆ ਜਾ ਕਰਾਂ ਸੋਹਣਿਆ ਸੱਜਣਾ। ਇਹਦਾ ਸੂਆ ਦੱਸ ਕਾਲੇ ਜੀ।
ਇਹਦਾ ਸੂਆ ਵੀ ਦੂਜਾ ਵੀਰੇ, ਇਹਦੇ ਪੰਜ ਚਾਰ ਦਿਨ ਬਾਕੀ ਹੈ ਜੀ।
ਦੂਜਾ ਸੂਆ, ਕਿੰਨੇ ਦਿਨ ਬਾਕੀ? ਪੰਜ ਚਾਰ ਦਿਨ ਬਾਕੀ। ਤੇ ਦੁੱਧ ਤਾਂ ਮੈਨੂੰ ਐਂ ਲੱਗਦਾ ਵੀ ਕਿੰਨਾ ਕੁ ਪਾ ਦੂ?
ਇਹਦਾ ਸਤਾਰਾਂ ਅਠਾਰਾਂ ਕਿਲੋ ਮੰਨੋ ਜੀ।
ਅੱਛਾ, ਸਤਾਰਾਂ ਅਠਾਰਾਂ ਕਿਲੋ ਵਾਲੀ ਦਾ ਰੇਟ ਕੀ ਰਹੂਗਾ?
ਇਹਦਾ ਹਾਂ ਨਾ ਜੀ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ।
ਹਾਂਜੀ,
ਠੀਕ ਆ, ਬਣਦੇ ਕਰਾਂ।
ਦਿਨ ਕਿੰਨੇ ਲੈ ਜੂਗੀ?
ਇਹਦੇ ਪੰਜ ਚਾਰ ਦਿਨ ਬਾਕੀ ਹੈ।
ਠੀਕ ਹੈ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਆਹ ਪੈਂਹਠ ਹਜ਼ਾਰ ਰੁਪਇਆ ਮੁੱਲ ਆ। ਟਾਟਾ ਬਟਾ ਕਿੰਨੇ ਦਾ ਕਰ ਦਗੇ?
ਹਜ਼ਾਰ ਦੋ ਹਜ਼ਾਰ ਲੈਸ ਕਰ ਦਾਂਗੇ।
ਲੈ ਵੀ ਆਹ ਗਾਂ ਤੁਹਾਨੂੰ ਤਰੇਹਠ ਹਜ਼ਾਰ ਰੁਪਏ ਦੀ ਮਿਲੂਗੀ। ਠੀਕ ਆ। ਤੇ ਜਿਹੜੀ ਹਾਂ ਗਾਂ ਆ ਗਈ,
ਇਹ ਜਰਸੀ ਚ ਆ ਗਈ ਵੀਰੇ।
ਇਹ ਜਰਸੀ ਕ੍ਰਾਸ ਹਨਾ?
ਹਾਂਜੀ ਹਾਂ।
ਠੀਕ ਆ। ਇਹਦਾ ਸੂਆ ਬਈ?
ਇਹਦਾ ਸੂਆ ਤੀਜਾ ਜੀ।
ਤੀਜਾ ਸੂਆ, ਕਿੰਨੇ ਦਿਨ ਬਾਕੀ ਆ?
ਇਹਦੇ ਲੈ ਜੂ ਦਸ ਦਿਨ ਜੀ।
ਦਸ ਦਿਨ ਲੈ ਜੂਗੀ। ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ?
ਇਹਦਾ ਬਾਈ ਪੱਚੀ ਤੱਕ ਜੀ।
ਠੀਕ ਆ, ਵੀਹ ਤੋਂ ਪਰ।
ਹਾਂਜੀ ਹਾਂ।
ਠੀਕ ਆ। ਤੇ ਕੀ ਰੇਟ ਦੀ ਗਾਂ ਰਹੂ ਬਈ?
ਇਹਦਾ ਪਝੱਤਰ ਹਜ਼ਾਰ ਜੀ।
ਟਾੜਾ ਬਟਾ
ਹਜ਼ਾਰ ਦੋ ਹਜ਼ਾਰ ਹੀ ਘੱਟ ਕਰਾਂਗੇ, ਗਾਂ ਜਿਆਦੇ ਚੰਗੀ ਗਾਂ।
ਲਿਆ ਕਾਲੇ ਕਰਾ, ਇੱਧਰਲੇ ਪਾਸੇ ਦਿਖਾ ਦੇ ਕਰਾ ਇੱਕ ਵਾਰੀ ਤੋੜ ਕੇ। ਲੈ ਵੀ ਆਹ ਜਰਸੀ ਕ੍ਰਾਸ ਦੇ ਵਿੱਚ ਬਹੱਤਰ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ। ਹਜੇ ਦਿਨ ਪਏ ਆ ਮਿੱਤਰਾ, ਹਨਾ?
ਹਾਂਜੀ ਹਾਂ, ਦਸ ਦਿਨ ਜੀ।
ਦਸ ਦਿਨ ਪਏ ਆ ਤੇ ਲੇਵਾ ਬਹੁਤ ਸੋਹਣਾ ਤਿਆਰ ਕਰੂਗੀ। ਤੇ ਇੱਕ ਜਿਹੜੀ ਆ ਗਈ ਉਹ ਗਾਂ ਆ ਗਈ, ਉਹਦਾ ਸੂਆ ਦੱਸੀ ਕਰਾ।
ਇਹਦਾ ਸੂਆ ਦੂਜਾ ਜੀ।
ਲੈ ਵੀ ਅਰੋੜਾ ਡੇਅਰੀ ਫਾਰਮ ਪਿੰਡ ਦਲੇਲ ਵਾਲਾ ਚੈੱਕ ਕਰ ਲਓ, ਮੁੰਡਿਆ ਪੋਸਟਰ ਪਾਸਟਰ ਵੀ ਫੁੱਲ ਬਣਾਈ ਬੈਠਾ। ਦੂਜਾ ਸੂਆ, ਤੇ ਕਿੰਨੇ ਕ ਦਿਨ ਮਤਲਬ ਲੈ ਜੂਗੀ ਇਹ?
ਦੂਜਾ ਸੂਆ ਜੀ। ਇਹਦੇ ਲੈ ਜੂ ਦਸ ਦਿਨ ਜੀ।
ਅੱਛਾ, ਰੱਸੇ ਵਾਲੇ ਪਾਏ ਪਏ ਹੋਵੇ।
ਇਹ ਗਾਨੀਆਂ ਗੂਨੀਆਂ ਹੁਣੀ ਆਈ ਸੀ ਆਪਣੇ ਤਾਂ ਜੀ।
ਅੱਛਾ,
ਦਸ ਪੰਜ ਮਿੰਟ ਹੋਇਆ ਗੱਡੀ ਚੋਂ ਲਾਈ ਆ ਹੁਣੀ।
ਕਿੰਨੇ ਕ ਦੁੱਧ ਬਾਅਦ ਵਾਲੀ ਆ?
ਇਹਦਾ ਪੰਦਰਾਂ ਸੋਲਾਂ ਕਿਲੋ ਜੀ।
ਪੰਦਰਾਂ ਸੋਲਾਂ ਕਿਲੋ ਵਾਲੀ ਦਾ ਰੇਟ ਕੀ ਰਹੂਗਾ?
ਹੱਕ ਦੇ ਇਹਦਾ ਇਹਦਾ ਹਾਂ ਨਾ ਜੀ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ।
ਹਾਂਜੀ, ਇਹਦੇ ਪੈਰ ਬਣਾਏ ਨੇ ਥੋੜੀ ਤਾਂ ਇਹ ਤੁਰਦੀ ਆ, ਬੇਗੌਰੀ ਚੋਂ ਆਈ ਹੋਈ ਆ।
ਅੱਛਾ, ਬੇਗੌਰੀ ਚ ਆਈ ਹੈ, ਗੱਲ ਪੱਕੀ ਹੈ ਤੇਰੀ, ਹੈਨਾ?
ਹਾਂ
ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਲੇਵਾ ਸੋਹਣਾ ਹਜੇ। ਲੈ ਜਾ ਲੈ ਜਾ ਲੈ ਜਾ, ਕੋਈ ਗੱਲ ਨਹੀਂ, ਤੋਰ ਕੇ ਦਿਖਾ ਦੇ। ਲੈ ਵੀ ਆਹਾ ਸੱਠ ਹਜ਼ਾਰ ਦੀ ਕਹਿਦਾ।
ਹਾਂ, ਕਹਿ ਦੋ ਜੀ।
ਲੈ ਵੀ ਆਹਾ ਗਾਂ ਸੱਠ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ। ਲਿਆ ਕਰਾਂ ਬਈ, ਇੱਧਰ ਆ ਚਿੱਟੀ ਤੇ। ਅੱਛਾ ਬਾਈ, ਜਿਹੜੇ ਆਹ ਆ ਗਈ ਗਾਂ ਤੇਰੀ, ਅੱਛਾ ਪਹਿਲਾ ਸੂਆ, ਪਹਿਲਾ ਸੂਆ ਸੂੰਦੀ ਆ ਇਹ ਵਹਿੜ।
ਇਹ ਪਹਿਲਣ ਬੱਚੀ ਜੀ। ਹਾਂਜੀ ਹਾਂ ਹਾਂਜੀ।
ਤੇ ਕਿੰਨਾ ਚਿਰ ਬਾਕੀ ਇਹਦਾ?
ਇਹਦੇ ਪੰਜ ਦਸ ਦਿਨ ਲੈ ਸਕਦੀ ਹੈ ਜੀ ਵੱਧ ਤੋਂ।
ਪੰਜ ਤੋਂ ਦਸ ਦਿਨ।
ਹਾਂਜੀ।
ਤੇ ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ?
ਇਹ ਭਲੂਣ ਨੇ ਦੇਣਾ ਜੀ ਪੱਚੀ ਛੱਬੀ ਕਿਲੋ।
ਅੱਛਾ, ਭਲੂਣ ਨੇ ਪੱਚੀ ਛੱਬੀ ਕਿਲੋ,
ਹਾਂਜੀ, ਇਹਦੀ ਬਰੀਡ ਬਰੂਡ ਹੋਰ ਨਸਲ।
ਵੀਹ ਕਿਲੋ ਕਹਿ ਦਈਏ ਆਪਾਂ।
ਹਾਂ, ਵੀਹ ਕਿਲੋ ਕਰ।
ਕੀ ਰੇਟ ਰਹੂ? ਖੜ ਜਾ ਕਰਾਂ, ਇਹ ਅੱਛੀ ਵੀ ਵਾਲਾ ਕਰਦੇ। ਕੀ ਰੇਟ ਦੀ ਗਾਂ ਕਹੀਏ ਆਪਾਂ ਇਹਨੂੰ?
ਇਹਦਾ ਅੱਸੀ ਹਜ਼ਾਰ ਜੀ।
ਅੱਸੀ ਹਜ਼ਾਰ ਚ ਟਾੜਾ ਵਾਟਾ ਜਮਾ ਮਾਨਤਾ ਹੈ ਬਸ।
ਹਜ਼ਾਰ ਦੋ ਹਜ਼ਾਰ ਘੱਟ ਕਰਾਂਗੇ। ਹਾਂਜੀ
ਠੀਕ ਆ। ਨਹੀਂ ਗਾਂ ਚੰਗੀ ਹੈ ਤੇਰੀ, ਬਣਦੇ ਕਰਾਂ। ਲੈ ਵੀ ਆਹ ਦੇਖ ਲਓ, ਪਹਿਲਾ ਸੂਆ ਸੂੰਦੀ ਆ ਗਾਂ ਤੇ ਲੇਵਾ ਲੂਵਾ ਤਾਂ ਜਿਹੜਾ ਹੈਗਾ ਪੂਰਾ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਆ ਹਜੇ। ਤੇ ਆਹ ਆ ਗਈ ਸਿੰਗਾਂ ਵਾਲੀ ਝੁੰਗੀ ਗਾਂ, ਇਹਦਾ ਸੂਆ
ਹਾਂਜੀ ਹਾਂਜੀ ਹਾਂਜੀ। ਇਹਦਾ ਸੂਆ ਪਿਓ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ। ਇਹ ਕਿੰਨੇ ਕੁ ਰੇਟ ਵਾਲੀ ਤੇ ਦੁੱਧ ਬਾਅਦ ਕਿੰਨਾ ਕੁ ਪਾ ਦੂ?
ਇਹਦਾ ਬਾਈ ਤੇਈ ਕਿਲੋ ਚੋਇਆ ਮਾਲਕ ਕਹਿੰਦੇ ਜੀ।
ਅੱਛਾ, ਬਾਈ ਤੇਈ ਕਿਲੋ।
ਹਾਂਜੀ, ਹਜੇ ਕੱਚੀ ਹੈਗਾ, ਦਸ ਦਿਨਾਂ ਦੀ ਇਹ।
ਠੀਕ ਆ। ਦਸ ਹਜੇ ਤਾਂ ਬਹੁਤ ਬਣੂਗੀ।
ਹਾਂਜੀ।
ਜੇ ਮਿੱਤਰਾ ਗਾਂ ਵਾਲੀ ਵੀਡੀਓ ਦੇ ਵਿੱਚ ਆ ਗਈ ਇਹ, ਉਹ ਤਾਂ ਫੁੱਲ ਲੇਵਾ ਬਣਾ ਜੂ।
ਹੁਣ ਕਿਵੇਂ ਆਪਾਂ ਉਹਦੇ ਕਰਿਆ ਸੀ ਪੈਂਹਠ ਹਜ਼ਾਰ, ਬਾਅਦ ਚ ਆਪਾਂ ਪਝੱਤਰ ਮੰਗ ਲਿਆ, ਗਾਂ ਵਿਕਦੀ ਅੱਸੀ ਦੀ।
ਹਾਂ ਹਾਂ
ਇਹ ਫਰਕ ਆ ਜੀ। ਉਹਦੇ ਕੱਚੀ ਦੀ ਵੀਡੀਓ ਪਾਤੀ ਆਪਾਂ ਤਿਆਰ।
ਹਾਂ। ਤੇ ਇਹ ਇਹਦਾ ਕੀ ਰੇਟ?
ਇਹਦਾ ਹਾਂ ਨਾ ਜੀ ਪੈਂਹਠ ਹਜ਼ਾਰ।
ਟਾੜਾ ਵਾੜਾ।
ਇਹ ਚ ਹਜ਼ਾਰ ਪੰਜ ਸੌ ਹੀ ਆ ਇਹਦਾ। ਜਿੱਦੇ ਤਿਆਰ ਹੋ ਗਈ ਗਾਂ ਹੀ ਅੱਸੀ ਹਜ਼ਾਰ ਦੀ ਹੈ ਵੱਡੇ ਭਾਈ।
ਠੀਕ ਆ, ਲੈ ਜਾ ਕਰਾਂ।
ਇਹਦਾ ਗਾਂ ਦੀ
ਅੱਛਾ, ਜੇ ਆਪਾਂ ਗੱਲ ਕਰ ਲਈਏ, ਇਹਦਾ ਰੇਟ ਕਿੰਨਾ ਕਿਹਾ ਸੀ ਆਪਾਂ?
ਇਹਦਾ ਪੈਂਹਠ ਹਜ਼ਾਰ ਹੀ।
ਪੈਂਹਠ ਹਜ਼ਾਰ। ਠੀਕ ਆ, ਚੌਂਹਠ ਚੂੰਠ ਦੀ ਕਹਿਣਾ ਤੂੰ?
ਹਾਂ, ਤਰੇਹਠ ਦੀ ਦਾ, ਪਰ ਜਿੱਦੇ ਤਿਆਰ ਹੋ ਗਈ ਗਾਂ ਪਚਾਸੀ ਹਜ਼ਾਰ ਦੀ Ramandeep ਭਾਈ।
ਅੱਛਾ, ਹੁਣ ਤਰੇਹਠ ਹਜ਼ਾਰ।
ਹਾਂ, ਹੁਣ ਤਰੇਹਠ ਹਜ਼ਾਰ।
ਠੀਕ ਆ ਗੱਲ। ਨਹੀਂ, ਅੱਛਾ, ਮੈਨੂੰ ਐਂ ਦੱਸ, ਇੱਧਰ ਜਵਾਕ ਜਾ ਨਾ ਬਾਹਰ ਖੜਕਾਈ ਜਾਂਦਾ ਸੀ ਤਾਂ ਮੈਂ।
ਹਾਂ ਹਾਂ।
ਅੱਛਾ, ਜਿਹੜੀ ਤੇਰੀ ਆਹ ਬਹਿੜ ਆ ਗਈ, ਸੂਈ ਹੋਈ ਹੈ, ਇਹਦੇ ਥੱਲੇ ਕਿੰਨਾ ਕੁ ਦੁੱਧ ਬਾਅਦ ਆ?
ਇਹ ਸੂਈ ਆ ਵੀਰੇ। ਹਾਂਜੀ। ਇਹਦੇ ਥੱਲੇ ਗਿਆਰਾਂ ਕਿਲੋ ਚੋਣ ਚ ਆਉਂਦਾ ਇਸ ਟਾਈਮ।
ਬਸ ਦਸ ਗਿਆਰਾਂ ਕਿਲੋ, ਹਜੇ ਥੋੜ ਲਿੱਸੀ ਵਾਲੀ ਹੈ ਯਾਰ।
ਹਾਂਜੀ। ਲੇਸੀ ਸੂਈ ਪਾਸੋਂ ਵੀਰੇ ਭਾਈ।
ਅੱਛਾ, ਮੈਨੂੰ ਐਂ ਦੱਸ, ਇਹਦਾ ਕੀ ਹਿਸਾਬ ਕਿਤਾਬ ਹੋਊਗਾ?
ਇਹਦਾ ਮੁੱਲ ਕਰਦੇ ਆ ਬਿਆਲੀ ਹਜ਼ਾਰ।
ਟਾੜਾ ਵਾੜਾ ਕਰ ਹੁਣ ਇਹਨੂੰ, ਨਿਬੇੜ ਦੇ ਕਰਾਂ।
ਬਸ ਪੈਂਤੀ ਦੀ, ਕੋਈ ਹਜ਼ਾਰ ਦੋ ਹਜ਼ਾਰ ਹੋਰ ਲੈਸ ਕਰਦਾ ਦੇ ਦਾਂਗੇ, ਕੋਈ ਗੱਲ ਨਹੀਂ, ਦੇ ਦਾਂਗੇ।
ਤੀਹ ਦੀ ਹੈ, ਪਰ ਮਾੜੀ ਆ ਮੈਂ ਤੈਨੂੰ ਮੈਂ ਦੱਸਾਂ ਗੱਲ, ਖੋਲ ਕਰਾਂ ਕੁਛ ਨਹੀਂ ਹੁੰਦਾ।
ਦੁੱਧ ਗਿਆਰਾਂ ਕਿਲੋ ਦਾ Ramandeep, ਦੋ ਟਾਈਮ ਬੰਦਾ ਚੋ ਕੇ ਲੈ ਜਾਏ।
ਅੱਛਾ, ਠੀਕ ਆ।
ਹਾਂ ਹਾਂਜੀ।
ਲੈ ਵੀ ਆਹ ਦੇਖ ਲਓ, ਗਿਆਰਾਂ ਕਿਲੋ ਵਾਲੀ ਦਾ ਆਪਾਂ ਰੇਟ ਬਾਈ ਨੇ ਪੁੱਛਤਾ। ਲੈ ਵੀ ਆਹ ਚੈੱਕ ਕਰ ਲਓ, ਆਹ ਗਾ ਤੀਹ ਹਜ਼ਾਰ ਰੁਪਏ ਦੀ ਮਿਲੂਗੀ,
ਬਾਖਰ ਨਹੀਂ ਹੁੰਦਾ ਜੀ, ਤੋਕਰ ਗਾਂ ਨਹੀਂ ਹੁੰਦਾ ਕੋਈ ਤੀਹ ਹਜ਼ਾਰ ਦੀ ਹੈ ਜੀ।
ਤੋਕੜ ਗਾਂ ਨਹੀਂ ਦਿੰਦਾ ਹੈ। ਠੀਕ ਆ ਗੱਲ ਇਹ,
ਗਿਆਰਾਂ ਕਿਲੋ ਡੱਬੇ ਮਰਵਾ ਦਾਂਗੇ, ਦੋ ਟਾਈਮ ਬੰਦਾ ਚੋ ਕੇ ਲੈ ਕੇ ਜਾਵੇ।
ਠੀਕ ਆ। ਲੈ ਵੀ ਛੱਡ ਦੇ, ਕੋਈ ਗੱਲ ਨਹੀਂ, ਕਿੱਧਰ ਜਾਣਾ ਇਹਨੇ ਕਰਮ ਵਾਲੀ ਨੇ। ਇਹ ਆਹ ਦੇਖੋ, ਆ ਜਾ ਕਰਾਂ ਹੁਣ ਇੱਧਰਲੇ ਪਾਸੇ ਵਾਲਾ ਆਹ ਪੀਸ ਕਿਵੇਂ ਆ?
ਇਹ ਤਾਜੀ ਸੂਈ ਹੈ ਜੀ।
ਅੱਛਾ, ਇਹ ਤਾਜੀ ਸੂਈ ਤੇ ਕੀ ਹਿਸਾਬ ਕਿਤਾਬ ਇਹਦਾ, ਬੱਚੀ ਹੈ ਕਿ ਬੱਚਾ?
ਇਹਦੇ ਪਿੱਛੇ ਬੱਚਾ Ramandeep.
ਅੱਛਾ, ਬੱਚਾ ਆ ਗਿਆ।
ਹਾਂਜੀ।
ਠੀਕ ਆ, ਕਿੰਨਵਾਂ ਸੂਆ ਇਹ
ਇਹਦਾ ਸੂਆ ਤੀਜਾ ਜੀ।
ਤੇ ਰੇਟ ਕੀ ਰਹੂ ਤੇ ਦੁੱਧ ਕਿੰਨਾ ਹੋਣਾ?
ਇਹਦੇ ਥੱਲੇ ਬਾਰਾਂ ਕਿਲੋ ਡੱਬੇ ਮਾਰ ਮਾਈ।
ਅੱਛਾ, ਬਾਰਾਂ ਕਿਲੋ।
ਝੱਗ ਵਾਲਾ ਤਾਂ ਪੰਦਰਾਂ ਕਿਲੋ ਆਉਂ, ਬਾਰਾਂ ਕਿਲੋ।
ਅੱਛਾ, ਕੀ ਰੇਟ ਰਹੂ ਇਹਦਾ?
ਇਹਦਾ ਪੰਤਾਲੀ ਹਜ਼ਾਰ।
ਚਾਲੀ ਹਜ਼ਾਰ ਕਹਿ ਦਈਏ?
ਕਹਿ ਦੋ, ਕੋਈ ਗੱਲ ਨਹੀਂ।
ਜਾਣ ਦੇ, ਖੋਲ ਕਰ।
ਬਾਈ ਠੰਡੀ ਸੀਲਾ ਗਾਂ ਦੇਖੀ, ਚਾਹੇ ਬੱਚਾ ਵੀ ਨਾ ਛੱਡੋ।
ਅੱਛਾ, ਲੈ ਵੀ ਆਹ ਦੇਖ ਲਓ, ਥਣਾ ਥੁਣਾ ਦੀ ਜਿਹੜੀ ਹੈਗੀ ਆ ਤੁਹਾਡੇ ਸਾਹਮਣੇ ਆ। ਤੇ ਇਹਦਾ ਰੇਟ ਜਿਹੜਾ ਹੈਗਾ ਚਾਲੀ ਹਜ਼ਾਰ ਰੁਪਈਏ ਦੀ ਗਾਂ ਆਹ ਮਿਲੂਗੀ ਤੁਹਾਨੂੰ, ਆਹ ਚਾਲੀ ਹਜ਼ਾਰ ਦੀ। ਤੋਰ ਤੂਰ ਚੈੱਕ ਕਰ ਲਓ, ਸੱਟਾ ਹੀ ਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਨਾ, ਦੋਨੇ ਗਾਵਾਂ ਦੇ ਵਿੱਚ ਜਾਂ ਤਾਂ ਚੁੱਪ ਕਰਕੇ ਉਹਦੀ ਤਾਂ ਗਰਮੀ ਗਰਮੀ ਵਧੀਆ ਚੁੱਕ ਕੇ ਉਨੇ ਰੁਪਈਆਂ ਦੀ ਸਿਆਲ ਦੇ ਵਿੱਚ ਵੇਚ ਲਓਗੇ ਆਹ ਗਾਵਾਂ। ਠੀਕ ਹੈ,
ਇਹ ਤੋਕਰ ਪੰਤਾਲੀ ਹਜ਼ਾਰ ਦੀ ਹੈ ਵੱਡੇ ਭਾਈ।
ਹਾਂ ਹਾਂ।
ਜਿੱਦੇ ਚਾਰ ਮਹੀਨੇ ਦੀ ਗੱਭਣ ਹੋ ਗਈ, ਆਪਾਂ ਲਵਾਂਗੇ ਪੰਤਾਲੀ ਦੀ।
ਅੱਛਾ, ਚਾਰ ਮਹੀਨਿਆਂ ਦੀ ਗੱਭਣ ਪੰਤਾਲੀ ਹਜ਼ਾਰ ਦੀ ਵਾਪਸ।
ਪੰਤਾਲੀ, ਹਾਂਜੀ।
ਲੈ ਵੀ ਚਾਰ ਮਹੀਨਿਆਂ ਦੀ ਗੱਭਣ ਪੰਤਾਲੀ ਹਜ਼ਾਰ ਦੀ ਵਾਪਸ ਕਰ ਦਿਓ ਕਹਿੰਦਾ। ਠੀਕ ਹੈ, ਤੇ
ਬਿਆਨਾ ਰੱਖ ਲੈ ਕੋਈ ਬੰਦਾ ਪੰਜ ਹਜ਼ਾਰ ਵਿੱਚ ਆਪਣਾ।
ਕਿਵੇਂ ਮੈਨੂੰ ਉਰੇ ਆ।
ਚਾਲੀ ਹਜ਼ਾਰ ਦੀ ਗਾਂ ਲੈਂਦਾ, ਪੰਜ ਹਜ਼ਾਰ ਬਿਆਨਾ ਰੱਖ ਲੈ ਵਿੱਚ।
ਅੱਛਾ,
ਪੈਂਤੀ ਹਜ਼ਾਰ ਦੇ ਦੇ, ਜਿੱਦੇ ਚਾਰ ਮਹੀਨੇ ਦੀ ਗੱਭਣ ਹੋ ਗਈ, ਉਹਦੇ ਆਪਣੇ ਪੰਤਾਲੀ ਦੀ ਭਰ ਕੇ ਭੇਜ ਦੇ।
ਠੀਕ ਆ। ਅਲਾ ਗੱਲ ਬਾਹਲੀ ਪੁੱਠੀ ਹੋਊਗੀ ਮਿੱਤਰਾ। ਚਾਰ ਮਹੀਨਿਆਂ ਦੀ ਗੱਭਣ ਇਹ ਪੰਤਾਲੀ ਹਜ਼ਾਰ ਰੁਪਏ ਦੀ ਤੈਨੂੰ ਵਾਪਸ ਕਰ ਦੇਗਾ।
ਹਾਂ, ਪੰਤਾਲੀ ਵਾਪਸ ਲਵਾਂ।
ਠੀਕ ਆ, ਬਹੁਤ ਬਹੁਤ ਧੰਨਵਾਦ ਤੇਰਾ। ਲੋ ਵੀ ਆਹ ਤਾਂ ਰਿਸਕੀ ਮਤਲਬ ਨਿਕਲ ਗਿਆ, ਬਿਮਾਰ ਠਮਾਰ ਹੁੰਦੀ ਆ ਉਹ ਤਾਂ ਕੋਈ ਪਤਾ ਨਹੀਂ ਹੁੰਦਾ। ਤੇ ਕਾਲੇ ਫਿਰ ਮੈਨੂੰ ਨੰਬਰ ਬੋਲ ਤੇਰਾ।
ਅਠਾਨਵੇਂ ਸੱਤ ਸੌ ਚੌਂਹਠ ਅਠੱਤੀ ਸੱਤ ਪਚਾਨਵੇਂ।
ਠੀਕ ਹੈ। ਲੋ ਵੀ ਮਿੱਤਰੋ, ਇਹ ਸੀ ਬਾਈ ਕਾਲਾ, ਤੇ ਇੱਥੇ ਤੁਸੀਂ ਨਾ ਦਲੇਰ ਵਾਲੇ ਪਿੰਡ ਦੇ ਵਿੱਚ ਆ ਕੇ ਕੋਈ ਵੀ ਪਸ਼ੂ ਖਰੀਦ ਕਰ ਸਕਦੇ ਹੋ। ਤੇ ਆਪਣਾ ਕੰਮ ਕੱਲਾ ਵੀਡੀਓ ਬਣਾ ਕੇ ਪਸ਼ੂ ਦਿਖਾਉਣ ਦਾ।
ਜਾਂ ਇੱਕ ਮੈਂ ਠੰਡਾ ਫਰਕ ਦਿਖਾਵਾਂ।
ਕਿਵੇਂ ਲੱਗੇ ਪਸ਼ੂ ਫਿਰ ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵੋ।